ਗੂਜਰੀ ਮਹੱਲਾ ਪਹਿਲਾ। ਐ ਜੀ ਜਨਮ ਮਰੈ ਆਵੈ ਫੁਨ ਜਾਵੈ।
ਭਾਈ ਰੇ RAM ਨਾਮ ਚਿਤ ਲਾਈ ਹੈ, ਭਾਈ ਪਰਮੇਸ਼ਰ ਦੇ ਨਾਮ ਚਿਤ ਲਾਉਣਾ ਕਰੋ, ਬਾਕੀ ਦੇ ਪਦਾਰਥ ਮੰਗ ਕੇ ਫੇਰ ਆਉਂਦੇ ਜਾਂਦੇ ਰਹੋਗੇ ਵਾਸ਼ਨਾ 'ਚ ਪਏ ਹੋਏ, ਮੁਕਤ ਨਹੀਂ ਤੁਹਾਡੀ ਹੋਵੇਗੀ। ਇਸ ਕਰਕੇ ਹਜ਼ੂਰ ਫਰਮਾਉਂਦੇ ਹਨ,
ਐ ਜੀ ਜਨਮ ਮਰੈ ਆਵੈ ਫੁਨ ਜਾਵੈ,
ਐ ਪਿਆਰੇ ਜੀ, ਉਹ ਜੰਮਦੇ ਐ ਤੇ ਮਰਦੇ ਐ, ਮੁੜ ਮੁੜ ਕੇ ਜੂਨਾਂ 'ਚ ਆਉਂਦੇ ਜਾਂਦੇ ਹਨ।
ਬਿਨ ਗੁਰ ਗਤ ਨਹੀਂ ਕਾਈ।
ਬਿਨਾਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਸਿੱਖਿਆ ਤੋਂ ਬਿਨਾਂ ਮੁਕਤੀ ਨਹੀਂ ਕਾਈ ਕਿਸੇ ਦੀ ਵੀ ਹੋਈ। ਅਵਿਦਿਆ ਰੂਪੀ ਕਾਈ ਛੋਈ ਪੜਦਾ ਪਿਆ ਹੀ ਰਹਿੰਦਾ ਹੈ।
ਗੁਰਮੁਖ ਪ੍ਰਾਣੀ ਨਾਮੇ ਰਾਤੇ,
ਜਿਹੜੇ ਗੁਰਮੁਖ ਅਧਿਕਾਰੀ ਸਤਿਗੁਰਾਂ ਦੁਆਰਾ ਪ੍ਰਾਣੀ ਨਾਮ ਵਿੱਚ ਰੰਗੇ ਹਨ, ਉਹਨਾਂ ਨੇ ਨਾਮ ਕਰਕੇ ਪਤੀ ਪਰਮੇਸ਼ਰ ਦੀ ਪ੍ਰਾਪਤੀ ਰੂਪ ਮੁਕਤੀ ਪਾਈ ਹੈ, ਕੈਵਲ ਮੋਖ।
ਨਾਮੇ ਗਤ ਪਤ ਪਾਈ। ਭਾਈ ਰੇ RAM ਨਾਮ ਚਿਤ ਲਾਈ।
ਨਾਮ ਕਰਕੇ ਮੁਕਤੀ ਪਾਈ ਹੈ, ਨਾਮ ਕਰਕੇ ਪ੍ਰਤਿਸ਼ਠਾ ਪਾਈ ਹੈ ਬ੍ਰਹਮ ਗਿਆਨੀ ਆਪ ਪਰਮੇਸ਼ਰ ਦੀ।
ਭਾਈ ਰੇ RAM ਨਾਮ ਚਿਤ ਲਾਈ।
ਹੇ ਭਾਈ, RAM ਦੇ ਨਾਮ ਵਿੱਚ ਇੱਦੀ ਬਿਰਤੀ ਨੂੰ ਲਾਉਣਾ ਕਰੀਏ।
ਗੁਰ ਪ੍ਰਸਾਦੀ ਹਰ ਪ੍ਰਭ ਜਾਚੇ।
ਸਤਿਗੁਰਾਂ ਦੀ ਕਿਰਪਾ ਕਰਕੇ ਅਕਾਲ ਪੁਰਖ ਵਾਹਿਗੁਰੂ ਨੂੰ ਮੰਗੇ। ਨਾਨਕ ਜਾਚਕ ਦਰ ਤੇਰੇ ਪ੍ਰਭ ਤੁਧ ਨੂੰ ਮੰਗੇ, ਦਾਨ ਪਦਾਰਥ ਨਾ ਮੰਗੋ, ਵਾਹਿਗੁਰੂ ਨੂੰ ਮੰਗੋ। ਜਿਸ ਪ੍ਰਕਾਰ ਰਾਣੀ ਨੇ ਰਾਜੇ ਨੂੰ ਕਿਹਾ ਸੀ ਕਿ ਮੈਨੂੰ ਤੇਰੇ ਸਰੂਪ ਦੀ ਲਾਲਸਾ, ਸਾਰੇ ਪਦਾਰਥ ਰਾਣੀਆਂ ਨਾਲੋਂ ਬਹੁਤੇ ਨੂੰ ਲਿਆ ਤੇ ਨਾ ਰਾਜਾ ਪ੍ਰਾਪਤ ਹੋ ਗਿਆ। ਇਉਂ ਮਹਾਰਾਜ ਸਾਹਿਬ ਦੇ ਦਰਸ਼ਨਾਂ 'ਚ ਸਭ ਕੁਝ ਆ ਜਾਂਦਾ ਹੈ।
ਐਸੀ ਨਾਮ ਵਡਾਈ ਗੁਰ ਪ੍ਰਸਾਦੀ ਹਰ ਪ੍ਰਭ ਜਾਚੇ।
ਗੁਰਾਂ ਦੀ ਕਿਰਪਾ ਕਰਕੇ ਅਕਾਲ ਪੁਰਖ ਨੂੰ ਹੀ ਮੰਗਣਾ ਕਰੇ ਕਿ ਮਹਾਰਾਜ ਤੁਸੀਂ ਸਾਨੂੰ ਪ੍ਰਾਪਤ ਹੋਵੋ।
ਐਸੀ ਨਾਮ ਵਡਾਈ।
ਐਸੀ ਜਿਹੜੀ ਹੈ ਨਾਮ ਦੇ ਜਪਣੇ ਕਰਕੇ ਵਡਿਆਈ, ਜਿਨ ਜਾਤਾ ਸੋ ਤੁਸੀਂ ਹੀ ਜਿਹਾ, ਇਹ ਵਡਿਆਈ ਪ੍ਰਾਪਤ ਹੋ ਜਾਂਦੀ ਹੈ।
ਰਹਾਉ। ਐ ਜੀ ਬਹੁਤੇ ਭੀਖ ਕਰਹਿ ਭਿਖਿਆ ਕੋ,
ਹੇ ਮੇਰੇ ਪਿਆਰੇ ਜੀ, ਇਹੋ ਜਿਹੇ ਹਨ ਕਈ ਬਹੁਤੇ ਲੋਕ ਭੇਖ ਬਣਾ ਲੈਂਦੇ ਐ ਭਿੱਖਿਆ ਮੰਗਣ ਵਾਸਤੇ, ਖਾਨੇ ਰੱਖ ਲੈਂਦੇ, ਜੇ ਦੇਵੀ ਦਾ ਪਾਸ਼ਕ ਲੈ ਇਹਦੇ 'ਚ ਪਾ ਦੇ, ਸ਼ਿਵ ਜੀ ਦਾ ਪਾਸ਼ਕ ਇੱਥੇ ਪਾ ਦੇ, ਭੈਰੋਂ ਵਾਲਾ, ਸਾਰੇ ਖਾਨੇ ਉਹਦੇ ਰੱਖੇ ਹੁੰਦੇ ਐ। ਇਉਂ ਭਿੱਖਿਆ ਵਾਸਤੇ ਭੇਖ ਬਹੁਤ ਸਾਰੇ ਕਰ ਲੈਂਦੇ ਹਨ।
ਕੇਤੇ ਉਦਰ ਭਰਨ ਕੈ ਤਾਈ।
ਕਿਤਨੇ ਲੋਕ ਪੇਟ ਭਰਨ ਨਾਲ ਹੀ ਹਿਸਾਬ ਰੱਖਦੇ, ਪੇਟ ਭਰ ਲਓ ਆ ਬਸ, ਇਹੋ ਹੀ ਸਾਧ ਪੁਣਾ ਹੈ, ਇਹੋ ਹੀ ਯੋਗੀ ਪੁਣਾ ਹੈ।
ਬਿਨ ਹਰ ਭਗਤ ਨਾਹੀ ਸੁਖ ਪ੍ਰਾਨੀ,
ਕਿਸੇ ਪ੍ਰਾਣੀ ਨੂੰ ਮਹਾਰਾਜ ਦੀ ਭਾਵ ਭਗਤੀ ਕਰੀ ਬਗੈਰ ਸੁਖ ਨਹੀਂ ਪ੍ਰਾਪਤ ਹੋ ਸਕਦਾ।
ਬਿਨ ਗੁਰ ਗਰਭ ਨਾ ਜਾਈ।
ਬਿਨਾਂ ਸਤਿਗੁਰਾਂ ਤੋਂ ਹੰਕਾਰ ਭੇਖ ਦਾ ਧਾਰ ਲੈਂਦੇ ਗ੍ਰਸਤ ਛੱਡ ਕੇ, ਇਹ ਹੰਕਾਰ ਨਹੀਂ ਜਾਂਦਾ ਬਿਨਾਂ ਗੁਰੂ ਸਾਹਿਬ ਦੇ ਉਪਦੇਸ਼ ਤੋਂ ਕਿਸੇ ਦਾ।
ਐ ਜੀ ਕਾਲ ਸਦਾ ਸਿਰ ਊਪਰ ਠਾਂਢੇ,
ਐ ਪਿਆਰੇ ਜੀ, ਉਹਨਾਂ ਦੇ ਸਿਰ ਤੇ ਕਾਲ ਹਰ ਵਕਤ ਖੜਾ ਰਹਿੰਦਾ ਹੈ।
ਜਨਮ ਜਨਮ ਵੈਰਾਈ।
ਉਹ ਕਾਲ ਦੇ ਦੂਤ ਅਜਰਾਈਲ, ਨੇਕਾਈਲ, ਮੇਕਾਈਲ, ਇਹ ਪੰਜ ਜਿਹੜੇ ਦੂਤ ਹੈ ਠਾਂਡੇ ਬਹੁ ਵਚਨਾਂ ਨਾਲ ਖੜੇ ਰਹਿੰਦੇ ਹਨ ਸਿਰ ਦੇ ਉੱਤੇ, ਕਾਲ ਦੇ ਦੂਤ ਜਿਹੜੇ ਹਨ।
ਜਨਮ ਜਨਮ ਵੈਰਾਈ।
ਇਹ ਜਨਮਾਂ ਜਨਮਾਂ ਦੇ ਬੈਰੀ ਹਰੇਕ ਜਨਮ ਦੇ ਅੰਤ ਵੇਲੇ ਕੱਢ ਕੇ ਲੈ ਜਾਂਦੇ ਜਿੰਦੇ ਤਾਈਂ।
ਸਾਚੈ ਸ਼ਬਦ ਰਤੇ ਸੇ ਬਾਚੇ।
ਜਿਹੜੇ ਸੱਚੇ ਗੁਰਾਂ ਦੇ ਸ਼ਬਦ 'ਚ ਰਚੇ ਆ, ਗੁਰਮੁਖ ਰੰਗੇ ਹੋਏ ਹੈ, ਉਹ ਬਚ ਗਏ ਹਨ।
ਸਤਿਗੁਰ ਬੂਝ ਬੁਝਾਈ।
ਇਹ ਸਤਿਗੁਰੂ ਜੀ ਨੇ ਸਿੱਖਿਆ ਸਮਝਾਈ ਹੈ ਜਿਨ੍ਹਾਂ ਨੂੰ ਸੱਚੇ ਸ਼ਬਦ 'ਚ ਰੰਗਣ ਦੀ, ਉਹ ਸਿੱਖਿਆ ਕਰਕੇ ਬਚ ਗਏ ਆ, ਕਾਲ ਨਹੀਂ ਉਹਨਾਂ ਨੂੰ ਪੋ ਸਕਦਾ।
ਗੁਰ ਸਰਣਾਈ ਜੋਹਿ ਨਾ ਸਾਕੈ।
ਜਿਹੜੇ ਸਤਿਗੁਰਾਂ ਦੀ ਸ਼ਰਨ ਪਏ ਉਹਨਾਂ ਨੂੰ ਕਾਲ ਨਹੀਂ ਤਾੜ ਸਕਦਾ, ਤੱਕ ਨਹੀਂ ਸਕਦਾ, ਦੇਖ ਨਹੀਂ ਸਕਦਾ ਹੈ।
ਦੂਤ ਨਾ ਸਕੈ ਸੰਤਾਈ।
ਤੇ ਜਮਦੂਤ ਵੀ ਦੋਵੇਂ ਦੱਸਦੇ ਥੇ, ਨਾ ਇਹ ਕਾਲ ਤੇ ਜਮਦੂਤ, ਦੂਤ ਵੀ ਨਹੀਂ ਸੰਤਾ ਸਕਦੇ, ਦੁੱਖ ਨਹੀਂ ਦੇ ਸਕਦੇ। ਜਮਦੂਤ ਵੀ ਤੇ ਕਾਮ ਕ੍ਰੋਧ ਆਦਿਕ ਦੂਤ ਵੀ ਨਹੀਂ ਦੁੱਖ ਦੇ ਸਕਦੇ।
ਅਵਗਤ ਨਾਥ ਨਿਰੰਜਨ ਰਾਤੇ।
ਜੋ ਵਿਅਕਤੀ ਤੋਂ ਰਹਿਤ ਹੈ ਪਰਮੇਸ਼ਰ ਅਤੇ ਅਵਗਤ ਪ੍ਰਾਪਤ ਰੂਪ ਹੈ, ਗਿਆਨ ਸਰੂਪ ਨਾਥ ਨਿਰੰਜਨ ਸੁਧ ਸਰੂਪ ਵਿੱਚ ਰੰਗੇ ਹੋਏ ਹਨ।
ਨਿਰਭਉ ਸਿਉ ਲਿਵ ਲਾਈ।
ਉਹ ਨਿਰਭੈ ਹੋ ਗਏ, ਨਿਰਭੈ ਨਿਰਭਉ ਜਪੈ ਸਗਲ ਭਉ ਮਿਟੈ, ਉਹਦੇ ਸਾਥ ਬਿਰਤੀ ਨੂੰ ਜੋੜਨੇ ਕਰਕੇ।
ਐ ਜੀਉ ਨਾਮ ਦਿੜੋ ਨਾਮੇ ਲਿਵ ਲਾਵੋ।
ਐ ਮੇਰੇ ਪਿਆਰੇ ਜੀ, ਨਾਮ ਨੂੰ ਦ੍ਰਿੜ ਕਰਕੇ ਦਿਲ 'ਚ ਪੱਕਾ ਕਰਕੇ ਵਸਾਓ ਅਤੇ ਨਾਮ 'ਚ ਬਿਰਤੀ ਨੂੰ ਜੋੜਨਾ ਕਰੋ
ਸਤਿਗੁਰ ਟੇਕ ਟਿਕਾਈ।
ਤੇ ਗੁਰੂ ਸਾਹਿਬ ਦੀ ਓਟ ਟਿਕਾਉਣਾ ਕਰੋ। ਆਪ ਨਾ ਬਣ ਬੈਠੋ ਵੀ ਸਨ ਟੋਪੀ ਸਨ ਕੱਪਣੀ ਜੁੱਤੇ ਸਣੇ ਖੁਦਾ ਨਾ ਬਣੋ। ਸਤਿਗੁਰੂ ਨਾਨਕ ਸਾਹਿਬ ਦੀ ਓਟ ਹਿਰਦੇ 'ਚ ਟਿਕਾਉਣਾ ਕਰੀਏ
ਜੋ ਤਿਸ ਭਾਵੈ ਸੋਈ ਕਰਸੀ।
ਅਤੇ ਰਜਾ ਵਿੱਚ ਚੱਲੀਏ। ਜੋ ਵਾਹਿਗੁਰੂ ਨੂੰ ਭਾਉਂਦਾ ਸੀ, ਕਰਦਾ ਸੀ, ਹੁਣ ਕਰਦਾ, ਅੱਗੇ ਨੂੰ ਕਰੇਗਾ।
ਕਿਰਤ ਨਾ ਮੇਟਿਆ ਜਾਈ।
ਜਿਹੜਾ ਕੀਤਾ ਜੀਵ ਦਾ ਕਰਮ ਹੈ, ਉਹ ਨਹੀਂ ਕਿਸੇ ਦੇ ਪਾਸੋਂ ਮੇਟਿਆ ਜਾ ਸਕਦਾ। ਉਹਦਾ ਕਰਮ ਦਾ ਫਲ ਵਸਮੇ ਭੁਗਤਬਿੰ Kirtan ਕਰਨ ਸੁਆਸੂ, ਚੰਗੇ ਮੰਦੇ ਕਰਮ ਦਾ ਫਲ ਭੋਗਣਾ ਪਵੇਗਾ। ਇਸ ਕਰਕੇ ਉਹਦੀ ਰਜਾ ਵਿੱਚ ਚੱਲੋ ਅਤੇ Kirtan ਪਰਮੇਸ਼ਰ ਦਾ ਜੇ ਕਰੋਗੇ, ਇਹਦਾ ਫਲ ਅਖੰਡ ਹੋਵੇਗਾ, ਇਹ ਕਿਸੇ ਤੋਂ ਮੇਟਿਆ ਨਹੀਂ ਜਾਵੇਗਾ, ਫਲ ਦੇ ਕੇ ਰਹੇਗਾ ਪਰਮੇਸ਼ਰ ਦੀ ਪ੍ਰਾਪਤੀ।
ਐ ਜੀ ਭਾਗ ਪਰੇ ਗੁਰ ਸਰਣ ਤੁਮਾਰੀ।
ਹੇ ਆਏ ਸਤਿਗੁਰੂ ਜੀ, ਭੱਜ ਕੇ ਪੈ ਗਏ ਤੁਹਾਡੀ ਸ਼ਰਨ ਵਿੱਚ।
ਮੈਂ ਅਵਰ ਨਾ ਦੂਜੀ ਭਾਈ।
ਹੇ ਮੈਨੂੰ ਤਾਂ ਮਹਾਰਾਜ ਹੋਰ ਕਿਸੇ ਦੀ ਸ਼ਰਨ ਭਾਉਂਦੀ ਨਹੀਂ, ਚੰਗੀ ਨਹੀਂ ਲੱਗਦੀ। ਹੇ ਭਾਈ, ਸਾਨੂੰ ਤਾਂ ਹੋਰ ਕੋਈ ਦੂਸਰੀ ਟੇਕ ਹੀ ਨਹੀਂ ਹੈ ਮਹਾਰਾਜ ਤੋਂ ਬਿਨਾਂ।
ਅਬ ਤਬ ਏਕੋ ਏਕ ਪੁਕਾਰੋ।
ਅਬ ਇਸ ਕਾਲ 'ਚ ਤਬ ਅਗਲੇ ਸਮੇਂ ਆਉਣ ਵਿੱਚ ਇੱਕੋ ਹੀ ਇੱਕ ਨੂੰ ਅਸੀਂ ਕਥਨ ਕਰਦੇ ਹਾਂ, ਪੁਕਾਰਦੇ, ਫਰਿਆਦ ਕਰਦੇ ਹਾਂ ਇੱਕ ਪਰਮੇਸ਼ਰ ਅੱਗੇ ਹੀ।
ਆਦ ਜੁਗਾਦ ਸਖਾਈ।
ਉਹ ਸਾਰੇ ਜਗ ਦੇ ਆਦਿ ਵਿੱਚ ਵੀ, ਯੁੱਗਾਂ ਆਦਿਕਾਂ 'ਚ ਵੀ ਸਦਾ ਸਦਾ ਸਖਾਈ ਸਖਾ ਪਿਆਰਾ ਹੈ, ਸਹਾਇਤਾ ਕਰਨ ਵਾਲਾ ਹੈ।
ਐ ਜੀ ਰਾਖੋ ਪੈਜ ਨਾਮ ਆਪਣੇ ਕੀ।
ਐ ਮੇਰੇ ਪਿਆਰੇ ਜੀ, ਆਪਦੇ ਨਾਮ ਦੀ ਸਾਡੀ ਜਪਣ ਵਾਲਿਆਂ ਦੀ ਪੈਜ ਰੱਖਣਾ ਕਰੋ, ਪ੍ਰਤੱਗਿਆ ਜੋ ਨਿਯਮ ਹੈ।
ਤੁਝ ਹੀ ਸਿਉ ਬਨ ਆਈ।
ਇਹ ਤੁਹਾਡੇ ਨਾਲ ਹੀ ਮਹਾਰਾਜ ਸਾਡੀ ਪ੍ਰੀਤੀ ਬਣ ਆਈ ਹੈ, ਤੁਹਾਡੇ ਨਾਲ ਹੀ ਸਦਾ
ਕਰ ਕਿਰਪਾ ਗੁਰ ਦਰਸ ਦਿਖਾਵਹੁ।
ਕਿਰਪਾ ਕਰੋ ਗੁਰੂ ਅਕਾਲ ਪੁਰਖ, ਆਪਦੇ ਦਰਸ਼ਨ ਸਾਨੂੰ ਦਿਖਾਉਣਾ ਕਰੋ। ਗੁਰੂ ਨਾਨਕ ਮਿਲਿਆ ਪਾਰਬ੍ਰਹਮ ਤੇਰੇ ਚਰਨਾਂ ਕੋ ਬਲਿਹਾਰਾ।
ਹਉਮੈ ਸ਼ਬਦ ਜਲਾਈ।
ਇਹ ਤੇਰੇ ਸ਼ਬਦ ਕਰਕੇ ਹਉਮੈ ਨੂੰ ਜਲਾਉਣਾ ਕਰੀਏ, ਜਾਲਿਆ ਹੈ।
ਐ ਜੀ ਕਿਆ ਮੰਗੂ ਕਿਛ ਰਹੈ ਨਾ ਦੀਸੈ।
ਐ ਮੇਰੇ ਪਿਆਰੇ ਅਕਾਲ ਪੁਰਖ ਸਤਿਗੁਰੂ ਜੀ, ਕਿਹੜੀ ਚੀਜ਼ ਮੰਗੀਏ ਦੁਨੀਆ 'ਚ? ਕੋਈ ਚੀਜ਼ ਰਹਿੰਦੀ ਨਹੀਂ ਦਿਖਦੀ, ਸਭ ਚਲੀ ਜਾਣ ਵਾਲੀ ਹੈ।
ਇਸ ਜਗ ਮਹਿ ਆਇਆ ਜਾਈ।
ਜਿਹੜਾ ਇਹ ਜੱਗ 'ਚ ਆਇਆ ਸਭ ਕੋਈ ਚਲਿਆ ਜਾਏਗਾ, ਪਿਛਲੇ ਚਲੇ ਗਏ ਹੈ, ਹੁਣ ਜਾ ਰਹੇ, ਅੱਗੇ ਨੂੰ ਚਲੇ ਆਇਆ ਹੋਇਆ ਜਾਏਗਾ।
ਨਾਨਕ ਨਾਮ ਪਦਾਰਥ ਦੀਜੈ,
ਸਾਨੂੰ ਤਾਂ ਮਹਾਰਾਜ ਆਪ ਨਾਮ ਰੂਪੀ ਪਦਾਰਥ ਬਖਸ਼ ਦਿਓ।
ਹਿਰਦੈ ਕੰਠ ਬਣਾਈ।
ਅਸੀਂ ਮਹਾਰਾਜ ਹਿਰਦੈ ਕੰਠ ਬਣਾਈ, ਹਿਰਦੇ ਸਥਾਨ ਦੇ ਅੰਦਰ ਇਹ ਜਿਵੇਂ ਕੰਠ ਭੂਖਣ ਹੁੰਦਾ ਨਾ ਕੰਠਾ, ਐ ਬਣਾ ਕੇ ਹਿਰਦੇ 'ਚ ਰੂਪੀ ਸਵਾਸਾਂ ਰੂਪੀ ਤਾਗੇ 'ਚ ਪਰੋ ਕੇ ਰੱਖ ਲਈਏ। ਸੱਚੇ ਪਾਤਸ਼ਾਹ ਆਪਦਾ ਨਾਮ ਸਾਡੇ ਹਿਰਦੇ 'ਚ ਦਿਓ ਤੇ ਕੰਠ ਵਿੱਚ ਵੀ ਬਣਾ ਕੇ ਤੇਰਾ ਨਾਮ ਮੱਧਮਾ 'ਚ ਵੀ, ਬੈਖਰੀ 'ਚ ਵੀ, ਪਸੰਤੀ 'ਚ ਵੀ, ਪਰਾ 'ਚ ਵੀ ਤੇਰੇ ਨਾਮ ਨੂੰ ਹੀ ਕੰਠ ਭੂਖਣ ਦੀ ਨਹੀਂ ਬਣਾ ਕੇ ਰੱਖੀਏ।
ਗੂਜਰੀ ਮਹੱਲਾ।
ਹੁਣੇ ਨਹੀਂ ਚੱਲੂ।
ਐ ਜੀ ਕਿਆ ਮੰਗੂ ਕਿਛ ਰਹੈ ਨਾ ਦੀਸੈ, ਇਸ ਜਗ ਮਹਿ ਆਇਆ ਜਾਈ।
ਇਸ ਜਗ ਮੈਂ ਆਇਆ ਜਾਈ, ਨਾਨਕ ਨਾਮ ਪਦਾਰਥ ਦੀਜੈ, ਹਿਰਦੈ ਕੰਠ ਬਣਾਈ।
ਨਾਨਕ ਨਾਮ ਪਦਾਰਥ ਦੀਜੈ, ਹਿਰਦੈ ਕੰਠ ਬਣਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਗੂਜਰੀ ਮਹੱਲਾ ਪਹਿਲਾ। ਐ ਜੀ ਨਾ ਹਮ ਉੱਤਮ ਨੀਚ ਨਾ ਮੱਧਮ।
ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਬੇਨਤੀ ਕਰੀਏ, ਜਿਹੜਾ ਉੱਤਮਤਾਈ ਦਾ ਹੰਕਾਰ ਹੈ ਇਹ ਵੀ ਪ੍ਰਾਪਤੀ ਦਾ ਕਾਰਨ ਨਹੀਂ, ਸਤੋਮੈ ਬਿਰਤੀ ਕਰਕੇ ਹੰਗਤਾ ਬਣੀ ਰਹਿੰਦੀ ਹੈ ਜਸ ਦੀ। ਜਿਹੜਾ ਮੱਧਮ ਹੰਕਾਰ ਵਾ ਰਜੋਗੁਣ ਦੇ ਕਰਕੇ ਉੱਦਮ ਕਰਦਾ ਰਹਿੰਦਾ ਅਤੇ ਵਿਸ਼ਿਆਂ ਦੇ ਪਲਾਇਣ ਰਹਿੰਦਾ ਲੋਭ 'ਚ, ਅਤੇ ਕਨਿਸ਼ਟ ਪੁਰਖ ਜਿਹੜਾ ਕ੍ਰੋਧ ਆਦਿਕ ਤਮੋ ਗੁਣ ਦੇ ਅਧੀਨ ਰਹਿੰਦਾ ਹੈ। ਸੋ ਹਜ਼ੂਰ ਤਿੰਨਾਂ ਦਾ ਮਾਨ ਰਾਜਸੀ ਤਾਮਸੀ ਸਾਤਵਿਕੀ ਸੁਭਾਅ ਦਾ ਉੱਤਮ ਮੱਧਮ ਕਨਿਸ਼ਟ ਦਾ ਉਹ ਮਾਨ ਮੇਟਣ ਵਾਸਤੇ ਇਹ ਅਰਦਾਸ ਕਰਨ ਦੀ ਬਾਬਤ ਦੱਸਦੇ ਹਨ।
ਐ ਜੀ ਨਾ ਹਮ ਉੱਤਮ ਨੀਚ ਨਾ ਮੱਧਮ।
ਐ ਪਿਆਰੇ ਜੀ, ਨਾ ਅਸੀਂ ਆਪਣੇ ਆਪ ਨੂੰ ਉੱਤਮ ਮੰਨਦੇ ਹਾਂ, ਸਤੋਗੁਣੀ ਪੁਰਖ ਬਣ ਕਰਕੇ ਅਤੇ ਅੰਦਰ ਜਸ ਦੀ ਇੱਛਾ ਰਹਿਣੀ ਤੇ ਰਿੱਧੀਆਂ ਸਿੱਧੀਆਂ ਵਿੱਚ ਫਸੇ ਰਹਿਣਾ, ਨਾ ਅਸੀਂ ਰਿੱਧੀਆਂ ਸਿੱਧੀਆਂ ਦੇ ਮਾਲਕ ਬਣ ਕੇ ਆਪਣੇ ਆਪ ਨੂੰ ਸਤੋਗੁਣੀ ਉੱਤਮ ਕਹਾਉਂਦੇ ਹਾਂ।
ਨੀਚ ਨਾ ਮੱਧਮ।
ਅਤੇ ਨਾ ਤਮੋ ਗੁਣ ਕਰਕੇ ਨੀਚ ਕਰਮ ਕਰਨੇ, ਕ੍ਰੋਧ ਆਦਿਕ ਦੇ ਸਹਿਤ ਰਹਿਣਾ ਤੇ ਮੱਧਮ ਰਜੋ ਗੁਣ ਦੇ ਪ੍ਰਤਾਪ ਕਰਕੇ ਉਦਮ ਕਰਨਾ ਤੇ ਪਦਾਰਥ ਇਕੱਠੇ ਕਰਕੇ ਭੋਗਾਂ ਨੂੰ ਭੋਗਣਾ, ਨਾ ਅਸੀਂ ਮੱਧਮ ਆਪਣੇ ਆਪ ਨੂੰ ਮੰਨਦੇ ਹਾਂ।
ਹਰ ਸਰਣਾਗਤ ਹਰ ਕੇ ਲੋ।
ਹੇ ਹਰੀ, ਆਪ ਦੀ ਸ਼ਰਨਗਤ ਪ੍ਰਾਪਤ ਹੋਏ ਹਾਂ।
ਅਤੇ ਹਰੀ ਆਪ ਕੇ ਲੋਕ ਹਾਂ ਅਸੀਂ ਪ੍ਰਕਾਸ਼ ਵਾਲੇ।
ਨਾਮ ਰਤੇ ਕੇਵਲ ਬੈਰਾਗੀ।
ਹੇ ਮਹਾਰਾਜ, ਆਪ ਦੇ ਨਾਮ ਵਿੱਚ ਰੰਗੇ ਹੋਏ ਹਾਂ। ਕੇਵਲ ਮੁਕਤੀ ਦੀ ਪ੍ਰਾਪਤੀ ਵਾਸਤੇ ਕੇਵਲ ਇੱਕੋ ਇੱਕ ਬੈਰਾਗ ਸਾਡੇ ਅੰਦਰ ਹੈ ਆਪ ਦੀ ਪ੍ਰਾਪਤੀ ਦਾ।
ਸੋਗ ਵਿਜੋਗ ਵਿਸਰਜਤ ਰੋਗ।
ਅਜੇ ਜਿਹੜਾ ਪਦਾਰਥਾਂ ਦੇ ਵਿਛੋੜੇ ਕਰਕੇ ਸੋਗ ਹੋਣਾ, ਇਹ ਵੀ ਵਿਸਰਜਿਤ ਵਿਦਿਆ ਹੋ ਗਿਆ। ਜਿਹੜਾ ਇਹਦਾ ਹੰਕਾਰ ਹੋਣਾ, ਰੋਗ ਹੰਕਾਰ ਆਦਿਕ, ਇਹ ਵੀ ਵਿਸਰਜਿਤ ਵਿਦਿਆ ਹੋ ਗਏ ਹਨ, ਨਿਵਰਤ ਹੋ ਗਏ ਹਨ।
ਭਾਈ ਰੇ ਗੁਰ ਕਿਰਪਾ ਤੇ ਭਗਤ ਠਾਕੁਰ ਕੀ।
ਐਸੀ ਭਗਤੀ ਹੈ ਮਹਾਰਾਜ ਦੀ ਭਗਤੀ ਦਾ ਪ੍ਰਤਾਪ। ਕਹਿੰਦੇ ਨੇ ਹੇ ਭਰਾਵੋ, ਇਹ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਸਾਡਾ ਗੁਰੂ ਹੈ, ਉਹਨਾਂ ਦੀ ਕਿਰਪਾ ਕਰਕੇ ਠਾਕੁਰ ਅਕਾਲ ਪੁਰਖ ਦੀ ਇਹ ਭਗਤੀ ਹੁੰਦੀ ਹੈ।
ਸਤਿਗੁਰ ਵਾਕ ਹਿਰਦੈ ਹਰ ਨਿਰਮਲ।
ਸਤਿਗੁਰੂ ਸਾਹਿਬ ਦੇ ਜਿਹੜੇ ਬਚਨ ਹਨ, ਹਰੀ ਦਾ ਨਾਮ ਹਿਰਦੇ ਦੇ ਅੰਦਰ ਜਿਨ੍ਹਾਂ ਦੇ ਵਸਿਆ ਹੋਇਆ, ਉਹ ਨਿਰਮਲ ਸੁੱਧ ਚਿੱਤ ਹਨ, ਉਹਨਾਂ ਦੇ ਮਲ ਬਖੇਪ ਵਰਨ ਆਦਿਕਾਂ ਦੀਆਂ ਮੈਲਾਂ ਲਹਿ ਗਈਆਂ ਹਨ।
ਨਾ ਜਮ ਕਾਣ ਨਾ ਜਮ ਕੀ ਬਾਕੀ।
ਨਾ ਉਹਨਾਂ ਨੂੰ ਜੰਮਣ ਮਰਨ ਦੀ ਕਣੋੜ ਰਹਿ ਗਈ ਹੈ ਤੇ ਨਾ ਜਮਾਂ ਦਾ ਹਿਸਾਬ ਰਹਿ ਗਿਆ। ਬਾਕੀ ਸੰਚਿਤ ਕਰਮਾਂ ਕਰਕੇ ਜਿਹੜਾ ਹਿਸਾਬ ਕਿਤਾਬ ਦੇਣਾ, ਇਹ ਵੀ ਨਹੀਂ ਬਕਾਇਆ ਰਹਿ ਗਿਆ ਜਮਾਂ ਦਾ।
ਰਹਾਉ ਹਰ ਗੁਣ ਰਸਨ ਰਵਹਿ ਪ੍ਰਭ ਸੰਗੇ।
ਉਹ ਹਰੀ ਦੇ ਗੁਣਾਂ ਨੂੰ ਰਸਨਾ ਕਰਕੇ ਵੀ ਉਚਾਰਦੇ ਹੈ, ਪ੍ਰੀਤ ਰੂਪੀ ਰਸਨਾ ਨਾਲ ਉਚਾਰਦੇ ਹੈ। ਵਾਹਿਗੁਰੂ ਦੇ ਹਰ ਵਕਤ ਸਾਥ ਮਿਲੇ ਹੋਏ ਹਨ।
ਜੋ ਤਿਸ ਭਾਵੈ ਸਹਿਜ ਹਰੀ।
ਜੋ ਤਿਸ ਨੂੰ ਭਾਉਂਦਾ ਸਹਿਜੇ ਹਰੀ ਵਿੱਚ ਮਿਲੇ ਹੀ ਰਹਿੰਦੇ ਹਨ।
ਬਿਨ ਹਰ ਨਾਮ ਬਿਰਥਾ ਜਗ ਜੀਵਨ।
ਉਹਨਾਂ ਪਿਆਰਿਆਂ ਨੂੰ ਜਾਣਿਆ ਕਿ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਜਿਹੜਾ ਜਗਤ ਦਾ ਜਿਉਣਾ ਸਭ ਵਿਅਰਥ ਨਿਸ਼ਫਲ ਹੈ।
ਹਰ ਬਿਨ ਨਿਹਫਲ ਮੇਕ ਘਰੀ।
ਹਰੀ ਤੋਂ ਬਗੈਰ ਮੇਖ ਇੱਕ ਘੜੀ ਵੀ ਜਿਹੜਾ ਰਹਿਣਾ ਸਭ ਨਿਸ਼ਫਲ ਸਮਝੀਦਾ ਹੈ। ਹਰ ਵਕਤ ਜੁੜੇ ਰਹਿਣਾ ਹੀ ਆਨੰਦ ਹੈ।
ਐ ਜੀ ਖੋਟੇ ਠੌਰ ਨਾਹੀ ਘਰ ਬਾਹਰ।
ਐ ਪਿਆਰੇ, ਜਿਹੜੇ ਧਰਮ ਤੋਂ ਹੀਣੇ ਆ ਉਹ ਖੋਟੇ ਹਨਗੇ। ਸੱਚ ਨਹੀਂ ਜਿਨ੍ਹਾਂ ਦੇ ਹਿਰਦੇ 'ਚ, ਸੱਚਾ ਨਾਮ ਨਹੀਂ ਵਸਿਆ, ਉਹ ਖੋਟੇ ਆਪਣੇ ਸਵੈ ਧਰਮ ਤੋਂ ਹੀਣੇ ਵਕਾਰੀ ਪੁਰਖ ਜਿਹੜੇ ਹੈ, ਉਹਨਾਂ ਨੂੰ ਨਾ ਤਾਂ ਘਰ ਸਾਧ ਸੰਗਤ 'ਚ ਥਾਂ ਹੈ ਤੇ ਨਾ ਬਾਹਰ ਸੰਸਾਰ 'ਚ ਥਾਂ ਹੈ। ਨਾ ਘਰ ਹਿਰਦੇ 'ਚ ਟਿਕ ਸਕਦੇ ਹੈ, ਨਾ ਬਾਹਰ ਦੁਨੀਆ ਵਿੱਚ ਆਦਰ ਪਾਉਂਦੇ ਹਨ। ਉਹਨਾਂ ਨੂੰ ਘਰ ਸੱਚਖੰਡ 'ਚ ਵੀ ਥਾਂ ਨਹੀਂ, ਬਾਹਰ ਜੂਨਾਂ 'ਚ ਵੀ ਉਹਨਾਂ ਨੂੰ ਥਾਂ ਨਹੀਂ ਹੈ। ਇਹੋ ਜਿਹੇ ਭਟਕਦੇ ਫਿਰਦੇ ਹਨ। ਖੁਟਿਆਈ ਵਾਲੇ ਜਿਹੜੇ ਆ, ਉਹਨਾਂ ਨੂੰ ਕਿਤੇ ਥਾਂ ਟਿਕਾਣਾ ਨਹੀਂ, ਮਨ ਨਹੀਂ ਉਹਦਾ ਟਿਕਦਾ, ਭਟਕਦੇ ਫਿਰਦੇ ਰਹਿੰਦੇ ਹਨ। ਚਾਹੇ ਘਰ ਗ੍ਰਸਤ 'ਚ ਰਹਿਣ, ਚਾਹੇ ਬਾਹਰ ਉਦਾਸੀ ਉਪਰਾਮ ਹੋ ਕੇ ਵਿਰਾਗੀ ਬਣੇ ਫਿਰਨ।
ਨਿੰਦਕ ਗਤ ਨਿੰਦਕ ਗਤ ਨਹੀਂ ਕਾਈ।
ਜੋ ਨਿੰਦਿਆ ਕਰਨ ਵਾਲੇ ਪੁਰਖ ਉਹਨਾਂ ਦੀ ਗਤੀ ਕਿਤੇ ਵੀ ਨਹੀਂ ਹੋ ਸਕਦੀ ਕਾਈ ਵਿਦਿਆ ਦੇ ਪ੍ਰਤਾਪ ਕਰਕੇ।
ਰੋਸ ਕਰੈ ਪ੍ਰਭ ਬਖਸ਼ ਨਾ ਮੀਟੈ।
ਜੇ ਭਲਾ ਬਹੁਤੇ ਨਿੰਦਕ ਗੁੱਸਾ ਕਰਨ ਮਹਾਰਾਜ ਦੇ ਭਗਤ ਤੇ ਕਿ ਇਹਨੂੰ ਪਰਮੇਸ਼ਰ ਕਿਉਂ ਵਡਿਆਈ ਦਿੰਦਾ ਹੈ, ਉਹਨਾਂ ਨਿੰਦਕਾਂ ਦੇ ਰੋਸ ਕਰਨੇ ਤੇ ਵਾਹਿਗੁਰੂ ਨੇ ਜਿਹੜੀ ਬਖਸ਼ਿਸ਼ ਕਰਨੀ ਹੈ ਨਾ ਆਪਦੇ ਪਿਆਰਿਆਂ ਨੂੰ, ਉਹ ਕਦੇ ਮਿਟਾ ਨਹੀਂ ਸਕਦਾ। ਵੀ ਬਾਹਲੇ ਲੋਕ ਜਿਸ ਆਦਮੀ ਤੋਂ ਉਲਟ ਹੋ ਜਾਣ ਤਾਂ ਜਿਹੜੇ ਇਹ ਦੁਨੀਆ ਦੇ ਲੋਕ ਹੈ ਹਕੂਮਤ ਵਾਲੇ, ਉਹ ਡਰ ਜਾਂਦੇ ਵੀ ਬਾਕੀ ਦੇ ਲੋਕ ਮੇਥੋਂ ਉਲਟ ਹੋ ਜਾਣਗੇ। ਇਉਂ ਮਹਾਰਾਜ ਸਾਹਿਬ ਕਿਸੇ ਨਿੰਦਕਾਂ ਦੇ ਰੋਸ ਕਰਨੇ ਕਰਕੇ ਆਪਦੀ ਬਖਸ਼ਿਸ਼ ਨੂੰ ਨਹੀਂ ਮੇਟਦਾ ਹੈ।
ਨਿਤ ਨਿਤ ਚੜੈ ਸਵਾਈ।
ਨਿਤਾ ਪ੍ਰਤੀ ਸਮੇਂ ਜਿਉਂ-ਜਿਉਂ ਨਿੰਦਕ ਨਿੰਦ ਕਰੇ, ਉਹਨਾਂ ਦੀ ਸੋਭਾ ਬੜੀ ਭਾਰੀ ਦੁਨੀ ਚੌਣੀ ਤੁਰਿਆ ਅਵਸਥਾ ਚੜ੍ਹਦੀ ਹੈ।
ਐ ਜੀ ਗੁਰ ਕੀ ਦਾਤ ਨਾ ਮੇਟੈ ਕੋਈ।
ਐ ਪਿਆਰੇ, ਜੇ ਕੋਈ ਨਿੰਦਕ ਪੁਰਖ, ਜੇ ਕੋਈ ਈਰਖਾ ਵਾਲਾ ਪੁਰਖ ਸਤਿਗੁਰੂ ਦੀ ਦਾਤ ਨੂੰ ਗਾਉਣਾ ਚਾਹੇ, ਮਰਨ ਬ੍ਰਹਮ ਵਿਦਿਆ ਦੀ ਦਾਤ, ਭਗਤੀ ਦੀ ਦਾਤ, ਇਹ ਜਿਹੜੀ ਬਖਸ਼ਿਸ਼ ਕੀਤੀ ਹੈ, ਇਸ ਦਾਤ ਨੂੰ ਗੁਰਾਂ ਦੀ ਨੂੰ ਕੋਈ ਵੀ ਮਿਟਾਉਣ ਨੂੰ ਸਮਰੱਥ ਨਹੀਂ ਹੈ।
ਮੇਰਾ ਠਾਕੁਰ ਆਪ ਦਿਵਾਈ।
ਮੇਰੇ ਅਕਾਲ ਪੁਰਖ ਵਾਹਿਗੁਰੂ ਨੂੰ ਗੁਰਾਂ ਦੁਆਰਾ ਆਪ ਹੀ ਦਬਾਉਣਾ ਕੀਤੀ ਉਹਨਾਂ ਦੇ ਤਾਂ ਹੀ ਬਖਸ਼ਿਸ਼।
ਨਿੰਦਕ ਨਰ ਕਾਲੇ ਮੁਖ ਨਿੰਦਾ।
ਜਿਹੜੇ ਨਿੰਦਕ ਪੁਰਖ ਆ ਉਹਨਾਂ ਦੇ ਕਾਲੇ ਮੂੰਹ ਇਸ ਲੋਕ 'ਚ ਲਾਹਨਤਾਂ ਦੇ ਨਾਲ ਮੂੰਹ ਉਹਨਾਂ ਦੇ ਨਿੰਦਿਆ ਕਰਕੇ ਹਰ ਵਕਤ ਇਸ ਲੋਕ 'ਚ ਵੀ ਕਾਲੇ ਮੂੰਹ ਹੈ, ਪਰਲੋਕ 'ਚ ਵੀ ਨਿੰਦਕਾਂ ਦੇ ਮੂੰਹ ਕਾਲੇ ਹਨ।
ਜਿਨ ਗੁਰ ਕੀ ਦਾਤ ਨਾ ਭਾਈ।
ਜਿਨ੍ਹਾਂ ਨੂੰ ਗੁਰੂ ਸਾਹਿਬ ਦੀ ਦਿੱਤੀ ਹੋਈ ਬ੍ਰਹਮ ਵਿਦਿਆ ਦੀ ਦਾਤ ਨਹੀਂ ਚੰਗੀ ਲੱਗੀ ਹੈ, ਭਗਤੀ ਦੀ ਦਾਤ ਦਿੱਤੀ ਹੋਈ।
ਐ ਜੀ ਸਰਨ ਪਰੇ ਪ੍ਰਭ ਬਖਸ਼ ਨਾ ਬਖਸ਼ ਮਿਲਾਵੈ।
ਹੇ ਵਾਹਿਗੁਰੂ ਜੀ, ਆਪ ਦੀ ਜਿਹੜੇ ਸ਼ਰਨ ਪਏ ਪ੍ਰਭੂ ਜੀ, ਉਹਨਾਂ ਨੂੰ ਆਪ ਬਖਸ਼ ਕਰਕੇ ਮੇਲ ਲੈਂਦੇ ਹੋ, ਉਹਨਾਂ ਨੂੰ ਭਗਤੀ ਦੀ ਬਖਸ਼ਿਸ਼ ਕਰਕੇ ਮੇਲ ਲੈਂਦੇ ਹੋ।
ਬਿਲਮ ਨਾ ਅਧੂਆ ਰਾਈ।
ਬਿਲਮ ਦੇਰ ਨਹੀਂ ਲੱਗਦੀ, ਅਧੂਆ ਰਾਈ, ਅੱਧਾ ਰਾਈ ਦੇ ਦਾਣੇ ਜਿੰਨਾ ਚਿਰ ਵੀ ਦੇਰ ਨਹੀਂ ਆਪ ਲਾਉਂਦੇ। ਰਾਈ ਰੱਤੀ ਕਾਲ ਵੀ ਅੱਧੀ ਰੱਤੀ ਜਿੰਨਾ ਟਾਈਮ ਵੀ ਸੱਚੇ ਪਾਤਸ਼ਾਹ ਦੇਰ ਨਹੀਂ ਲਾਉਂਦੇ। ਬਿਲਮ ਨਾ ਅਧੂਆ ਰਾਈ, ਜਿਹੜੇ ਅਰਾਧਦੇ ਹਨ ਹੇ ਰਾਈ ਪ੍ਰਕਾਸ਼ ਰੂਪ, ਉਹ ਅਧਿਸ਼ਟਾਨ ਸਰੂਪ ਤੇਰੇ ਨੂੰ ਪ੍ਰਾਪਤ ਹੋ ਜਾਂਦੇ ਹੈ, ਦੇਰ ਨਹੀਂ ਲੱਗਦੀ ਉਹਨਾਂ ਨੂੰ ਅੱਧੀ ਰਾਈ ਦੇ ਦਾਣੇ ਜਿੰਨੀ ਵੀ ਅੱਧੀ ਰੱਤੀ ਕਾਲ ਵੀ।
ਆਨੰਦ ਮੂਲ ਨਾਥ ਸਿਰ ਨਾਥਾ।
ਉਹਨਾਂ ਨੂੰ ਜੋ ਸਾਰਿਆਂ ਦਾ ਦੂਆ ਅਧਿਸ਼ਟਾਨ ਸਰੂਪ ਹੈ ਰਾਈ ਪ੍ਰਕਾਸ਼ ਆਉਂਦਾ, ਬਿਲਮ ਨਾ ਦੇਰ ਨਹੀਂ ਹੈ।
ਆਨੰਦ ਮੂਲ ਨਾਥ ਸਿਰ ਨਾਥਾ।
ਆਨੰਦ ਸਰੂਪ ਹੈ ਤੂੰ ਅਤੇ ਮੂਲ ਕਾਰਨ ਰੂਪ ਹੈ, ਨਾਥਾਂ ਸਾਰਿਆਂ ਦਾ ਸਿਰੋਮਣੀ ਹੈ, ਸਭ ਨਾਥਾਂ ਦਾ ਪਾਤਸ਼ਾਹ ਦਾ ਪਾਤਸ਼ਾਹ ਹੈ।
ਸਤਿਗੁਰ ਮੇਲ ਮਿਲਾਈ।
ਹੇ ਮਹਾਰਾਜ, ਸਤਿਗੁਰਾਂ ਨੇ ਆਪਦੇ ਮੇਲ ਦੀ ਬਿਰਤੀ ਸਿੱਖਾਂ ਦੀ ਮਿਲਾਉਣਾ ਕੀਤੀ ਹੈ।
ਐ ਜੀ ਸਦਾ ਦਇਆਲ ਦਇਆ ਕਰ ਰਵਿਆ।
ਐ ਮੇਰੇ ਵਾਹਿਗੁਰੂ ਦਿਆਲੂ ਜੀ, ਸਦਾ ਤੂੰ ਪਿੱਛੇ ਵੀ ਸਤਯੁਗ ਤ੍ਰੇਤਾ 'ਚ ਵੀ ਦਿਆਲੂ ਸੀ, ਹੁਣ ਕਲਯੁਗ ਆਦਿਕਾਂ 'ਚ ਵੀ ਦਇਆ ਦ੍ਰਿਸ਼ਟੀ ਕਰਕੇ ਰਵਿਆ ਵਿਆਪਕ ਹੋ ਰਿਹਾ ਹੈ।
ਗੁਰਮਤਿ ਭ੍ਰਮਨ ਚੁਕਾਈ।
ਜਿਨ੍ਹਾਂ ਨੂੰ ਗੁਰਮਤਿ ਧਾਰਨ ਕੀਤੀ ਹੈ, ਹਰ ਵਕਤ ਰਵਿਆ ਉਚਾਰਿਆ ਹੈ, ਉਹਨਾਂ ਦੀ ਭਰਮ ਵਾਲੀ ਜਿਹੜੀ ਬਿਰਤੀ ਸੀ, ਭਰਮ ਦੀ ਹੀ ਜੂਨਾਂ ਚੋਂ ਚੱਕ ਦਿੱਤੀ, ਆਪ ਨੇ ਐਸੀ ਮਿਹਰ ਕਰ ਦਿੱਤੀ ਹੈ।
ਪਾਰਸ ਭੇਟ ਕੰਚਨ ਧਾਤ ਹੋਈ।
ਉਹ ਗੁਰੂ ਸ਼ਬਦ ਪਾਰਸ ਨਾਲ ਮਿਲ ਕੇ ਜਿਵੇਂ ਅੱਠ ਧਾਤਾਂ ਸੋਨਾ ਬਣ ਜਾਂਦੀ ਹੈ, ਇਉਂ ਚਾਹੇ ਸੀਆ ਸੀ, ਸੁੰਨੀ ਸੀ, ਰਾਫਜੀ ਸੀ, ਇਮਾਮ ਸਾਹਿਬ ਸੀ, ਚਾਰ ਮਜ਼ਹਬ ਮੁਸਲਮਾਨਾਂ ਦੇ, ਚਾਰੇ ਵਰਨ ਖੱਤਰੀ ਬ੍ਰਾਹਮਣ ਸੂਦ ਵੈਸ, ਇਹ ਅੱਠਾਂ ਧਾਤਾਂ ਦੀ ਨਿਆਈ ਉਹ ਸੋਨਾ ਸੁੱਧ ਰੂਪ ਹੀ ਹੋ ਗਏ ਗੁਰ ਸ਼ਬਦ ਰੂਪੀ ਪਾਰਸ ਨਾਲ ਮਿਲ ਕੇ।
ਸਤ ਸੰਗਤ ਕੀ ਵਡਿਆਈ।
ਇਹੋ ਹੀ ਵਡਿਆਈ ਸਤਸੰਗਤ ਦੀ ਹੈ, ਜੋ ਜੋ ਸੰਗਤ ਨਾਲ ਮਿਲਦਾ ਹੈ ਸਭ ਪਵਿੱਤਰ ਹੋ ਜਾਂਦਾ ਹੈ।
ਹਰ ਜਲ ਨਿਰਮਲ ਮਨ ਇਸਨਾਨੀ।
ਹਰੀ ਦਾ ਨਾਮ ਜਲ ਆਏ ਨਿਰਮਲ ਉਜਲ ਅੰਮ੍ਰਿਤ, ਜਿਨ੍ਹਾਂ ਦਾ ਮਨ ਇਸ਼ਨਾਨੀ ਹੋਇਆ, ਮਨ ਇਸ ਇਸ਼ਨਾਨ ਕਰਦਾ ਹੈ, ਸੁਣਿਆ ਮੰਨਿਆ ਮਨ ਕੀਤਾ ਭਾਉ।
ਮੱਜਨ ਸਤਿਗੁਰ ਭਾਈ।
ਉਹਨੂੰ ਇਹ ਮੱਜਨ ਪੁਰਬ ਲੱਗਾ ਹੋਇਆ, ਜਿਨ੍ਹਾਂ ਨੂੰ ਸਤਿਗੁਰਾਂ ਦੀ ਭਾਈ ਭਾਵਨਾ ਲੱਗ ਗਈ ਹੈ, ਸਤਿਗੁਰੂ ਨੂੰ ਭਾ ਗਏ ਹਨ, ਐਸਾ ਉਹ ਪੁਰਬ ਮਨੁੱਖਾ ਜਨਮ ਦਾ ਉਹਨਾਂ ਨੂੰ ਪ੍ਰਾਪਤ ਹੋਇਆ।
ਪੁਨਰਪ ਜਨਮ ਨਾਹੀ ਜਨ ਸੰਗਤ।
ਮਹਾਰਾਜ ਦੇ ਜਨਾਂ ਦੀ ਸੰਗਤ ਕਰਨ ਵਾਲਿਆਂ ਨੂੰ ਫੇਰ ਨਹੀਂ ਜਨਮ ਹੋਵੇਗਾ ਵੀ ਨਿਸ਼ਚੈ ਕਰਕੇ ਉਹ ਜਨਮਾਂ 'ਚ ਨਹੀਂ ਆਉਣਗੇ। ਸੰਗਤ ਜਨਾਂ ਦੀ ਵਡਿਆਈ ਇਹੋ ਚੰਗੀ ਵੱਡੀ ਹੈ।
ਜੋਤੀ ਜੋਤ ਮਿਲਾਈ।
ਉਹਨਾਂ ਦੀ ਜੋਤ ਪਰਤਕ ਜੋਤ ਜੋਤੀ ਸਰੂਪ ਅਦਵੈਤ ਰੂਪ ਨੇ ਆਪ ਦੇ ਚ ਮੇਲ ਲਈ ਹੈ।
ਤੂੰ ਵੱਡ ਪੁਰਖ ਅਗੰਮ ਸਰੋਵਰ।
ਉਹ ਜਾਣਦੇ ਹਨ ਕਿ ਮਹਾਰਾਜ ਤੂੰ ਵੱਡਾ ਹੈ ਪਰਮੇਸ਼ਰ ਅਤੇ ਪੁਰਖ ਪੂਰ, ਤੂੰ ਆਦਿਕ ਨਰਕਾਂ ਤੋਂ ਰੱਖਿਆ ਕਰਨ ਵਾਲਾ ਹੈ, ਅਗੰਮ ਮਨ ਦੀ ਗਮਤਾ ਤੋਂ ਪਰੇ ਹੈ, ਸਰੋਵਰ ਬ੍ਰਹਮ ਰੂਪੀ ਬਿਰਛ ਹੈ ਤੂੰ, ਤਰ੍ਹਾਂ ਬਿਰਛਾਂ ਚੋਂ ਸ੍ਰੇਸ਼ਟ।
ਹਮ ਪੰਖੀ ਤੁਝ ਮਾਹੀ।
ਜਿਵੇਂ ਪੰਛੀ ਬਿਰਛ ਦੇ ਆਸਰੇ ਹੁੰਦੇ ਸੀ ਮਹਾਰਾਜ ਤਮਾਮ ਆਪਦੇ ਸੰਤ ਭਗਤ ਪੰਛੀਆਂ ਦੀ ਨਿਆਈਂ ਵਿਰਾਗ ਵੇਗ ਰੂਪੀ ਖੰਭਾਂ ਨਾਲ ਉਡਾਰੀਆਂ ਮਾਰਨ ਵਾਲੇ ਤੇਰੇ ਬ੍ਰਹਮਾਨੰਦ ਰੂਪੀ ਫਲਾਂ ਨੂੰ ਤੇਰੇ ਵਿੱਚ ਹੀ ਰਹਿ ਕੇ ਪ੍ਰਾਪਤ ਕਰਦੇ ਹਾਂ, ਭੋਗਦੇ ਹਾਂ।
ਨਾਨਕ ਨਾਮ ਨਿਰੰਜਨ ਦੀਜੈ।
ਸਾਨੂੰ ਤਾਂ ਮਹਾਰਾਜ ਨਿਰੰਜਨ ਆਪਦਾ ਅੰਮ੍ਰਿਤ ਨਾਮ ਫਲ ਬਖਸ਼ ਦਿਓ।
ਜੁਗ ਜੁਗ ਸ਼ਬਦ ਸਲਾਹੀ।
ਇੰਨਾ ਚਾਅ ਹੈ ਜੁਗਾਂ ਜੁਗਾਂ 'ਚ ਹੇ ਮਹਾਰਾਜ ਆਪਦੇ ਸ਼ਬਦ ਦੁਆਰਾ ਆਪ ਨੂੰ ਸਲਾਹੁੰਦੇ ਰਹੀਏ, ਹਰ ਵਕਤ Simran ਕਰਦੇ ਰਹੀਏ। ਹੇ ਜੁਗ ਜੀਵ ਤੇ ਈਸ਼ਰ ਦੇ ਅੰਦਰ ਜੁਗ ਜੁੜੇ ਹੋਏ ਪਰਮੇਸ਼ਰ, ਜੁਗ ਚੌ ਸਾਧਨਾਂ ਦੇ ਸੰਯੁਕਤ ਜਿਹੜੇ ਜੁੜੇ ਹੋਏ ਹੈ, ਚਾਰੇ ਅੰਤਰੰਗ ਸਾਧਨ ਵਰਾ ਜਿਨ੍ਹਾਂ ਦੇ ਅੰਦਰ ਹੈ ਆਪਣੇ ਸਰਵਣ ਮੰਨਣ ਦੇ ਆਸਨ ਤੱਤ ਦਾ ਸੋਧਨ ਆਦਿਕ, ਉਹ ਸ਼ਬਦ ਬ੍ਰਹਮ ਤੇਰੀ ਗੁਰਾਂ ਸਭ ਉਪਦੇਸ਼ ਦੁਆਰਾ ਸਿਫਤ ਕਰਦੇ ਹਨ।